ਸਾਸੀ ਗਾਲੀ ਸਾਰਿਆਂ ਨੂੰ ਜਿਹੜਾ ਵੀ ਦੌਰ ਗੋਜਨ ਦਾ ਵਿਆ ਤੁਹਾਨੂੰ ਪਤਾ ਹੀ ਆ ਉਹਦੇ ਵਿੱਚ ਕੀ ਚੀਚਾਂ ਚਲਦੀਆਂ ਪਈਆਂ ਨੇ ਅੱਜ ਬਿਲਕੁਲ ਓਵਰ ਕੰਟਰੋਲ ਕੰਮ ਹੋਇਆ ਹੋਇਆ ਇਸ ਕਰਕੇ ਮੈਂ ਵੀਡੀਓ ਬਾਉਣ ਲੱਗਿਆ ਮੈਂ ਲਾਸਟ ਵੀਡੀਓ ਬਾਉਣ ਲੱਗਿਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਲਾਸਟ ਵੀਡੀਓ ਇਸ ਤੋਂ ਬਾਅਦ ਮੈਂ ਸ਼ਾਇਦ ਵੀਡੀਓ ਨਾ ਪਾ ਸਕਾਂ ਸਿੱਧੀ ਗੱਲ ਹੈ ਮੇਰੀ ਇੱਕ ਬੰਦਾ ਤੁਸੀਂ ਚਿੱਟੇ ਵਿੱਚ ਰੋਕਦੇ ਪਏ ਹੋ ਜਿਨ੍ਹਾਂ ਕੋਲ ਇੱਕ ਇੱਕ ਗ੍ਰਾਮ ਮਿਲਦਾ ਪਿਆ ਮੇਰੇ ਤਾਂ ਪਰਿਵਾਰ ਨੂੰ ਲੱਗਿਆ ਮੇਰੇ ਬੱਚੇ ਰੁੱਲ ਗਏ ਇੱਕ ਬੰਦੇ ਨੇ ਆਪਣੀ ਫੋਕੀ ਫੇਮ ਦੇ ਕਰਕੇ ਕੀ ਕੁਝ ਕਰਵਾਤਾ ਠੀਕ ਆ ਤੁਸੀਂ ਦੇਖ ਸਕਦੇ ਹੋ ਸਾਡਾ ਪਰਿਵਾਰ ਇਸ ਘਟਿਆ ਬੰਦੇ ਨੇ ਇੰਨਾ ਕਿ ਦਿਮਾਗ ਖਰਾਬ ਕਰਕੇ ਮੇਰੀ ਜਨਾਨੀ ਦਾ ਉਹ ਖਰਾਬ ਕਰਤਾ ਰਹਿਣਾ ਨਹੀਂ ਰਹਿਣਾ ਤਾਂ ਬਾਅਦ ਦੀ ਗੱਲ ਹੈ ਹੁਣ ਤੁਸੀਂ ਇਹ ਦੱਸੋ ਸਾਡਾ ਪਰਿਵਾਰ ਮੇਰੇ ਡੈਡੀ ਹੈ ਨਹੀਂਗੇ ਠੀਕ ਹੈ ਥੋਡੇ ਆ ਮੇਰਾ ਛੋਟਾ ਬੇਟਾ ਵੱਡਾ ਬੇਟਾ ਮੇਰੇ ਕੋਲ ਹੈ ਛੋਟਾ ਉਹਦੇ ਕੋਲ ਹੈ ਅਸੀਂ ਦੋਨੇ ਰੋਜ਼ ਇੱਕ ਦੂਜੇ ਨੂੰ ਹਣ ਪੁੱਛਦੇ ਹਾਂ ਤੂੰ ਰੋਟੀ ਖਾ ਲਈ ਔਰ ਹੁੰਦਾ ਮੈਂ ਚੁੱਪ ਕਰਾਉਣਾ ਮੈਨੂੰ ਦੋ ਚੁੱਪ ਕਰਾਉਣਾ ਆਹ ਪਤਾ ਨਹੀਂ ਕਿੰਨੇ ਕੁ ਸੇਵਾਲੇ ਪਏ ਹੋਣਗੇ ਇਹਨਾਂ ਤੋਂ ਅੱਜ ਤੱਕ ਮੈਂ ਕਮਾ ਕੇ ਇੱਧਰ ਵਿਖਾਈ ਮੜਾ ਜਾ ਆਲੱਗ-ਆਲੱਗ ਸਟੋਰਾਂ ਨੇ ਮੇਰੇ ਆ ਚੱਲਦੇ ਪਏ ਨੇ ਜਿਹੜੇ ਕੀ ਅੱਜ ਮੇਰੇ ਲਈ ਮਿੱਟੀ ਨੇ ਜਮੇ ਮਿੱਟੀ ਨੇ ਮੈਨੂੰ ਇੱਜ਼ਤ ਪਿਆਰੀ ਹੈ ਮੈਨੂੰ ਪੈਸਾ ਪਿਆਰਾ ਨਹੀਂ ਹੈਗਾ ਕੋਈ ਐਦਾਂ ਦੀ ਚੀਜ਼ ਨਹੀਂ ਹੋਣੀ ਸ਼ਾਇਦ ਜਿਹੜੀ ਮੇਰੇ ਕੋਲ ਨਾ ਹੋਵੇ ਜਿਹੜੀ ਮੇਡਿਓਕਰ ਫੈਮਿਲੀ ਨੂੰ ਚਾਹੀਦੀ ਹੋਵੇ ਸੱਚੀ ਨਹੀਂ ਹੋਣੀ ਹੈ ਸੱਚੀ ਸਭ ਕੁਝ ਹੈਗਾ ਮਹਾਰਾ ਦੀ ਕਿਰਪਾ ਨਾਲ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਅਸੀਂ ਅੱਜ ਤੱਕ ਮਦਦ ਕਰ ਚੁੱਕੇ ਹਾਂ ਕਿਸੇ ਤੋਂ 5000 ਰੁਪਏ ਵੀ ਨਹੀਂ ਅਸੀਂ ਮੰਗੇ ਹੈਗਾ 5000 ਰੁਪਏ ਵੀ ਨਹੀਂ ਕਦੀ ਕਿਸੇ ਤੋਂ ਅਸੀਂ ਮੰਗੇ ਪਤਾ ਨਹੀਂ ਕਿੰਨੇ ਕੁ ਲੋਕਾਂ ਲੈਂਡਰਪੋ ਆ ਚੁੱਕੇ ਆ ਕੀ ਕਰ ਚੁੱਕੇ ਆ 20 ਤੋਂ 25 ਲੱਖ ਦੀ ਮਦਦ ਕਰ ਚੁੱਕੇ ਆ ਵੱਡੇ ਤੋਂ ਵੱਡੇ ਬੰਦੇ ਨਾਲ ਮੇਰੇ ਲਿੰਕ ਹੈ ਗਿਆ ਠੀਕ ਹੈ ਸਾਰੇ ਜਿੰਨੇ ਵੀ ਸੈਲਬ੍ਰਿਟੀ ਹੈ ਮੈਨੂੰ ਸਾਰੇ ਜਾਣਦੇ ਆ ਪਰ ਮੇਰੇ ਅੱਜ ਕੋਈ ਨਹੀਂ ਕੰਮ ਆ ਰਿਹਾ ਹਾਂ ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਸੜਕ ਤੇ ਆ ਕੇ ਬੈਠ ਕੇ ਉਹਨਾਂ ਨੂੰ ਬੁਲਾ ਕੇ ਤਰਨ ਲਾਵਾਂ ਕਦੀ ਮੈਂ ਕਿਹੜੇ ਦਫ਼ਤਰ ਜਾਣਾ ਮੈਂ ਕਦੀ ਕਿਹੜੇ ਦਫ਼ਤਰ ਜਾਣਾ ਮਾਂ ਮੇਰੀ ਕਿਹੜੇ ਦਫ਼ਤਰ ਜਾਂਦੇ ਸਿਰਫ ਇੱਕ ਬੰਦੇ ਕਰਕੇ ਪ੍ਰਿੰਕਲ ਕਰਕੇ ਸਿਰਫ ਇੱਕ ਬੰਦੇ ਕਰਕੇ ਉਹਨੇ ਨੀਕਾਂ ਕਰ ਖਰਾਬ ਕੀਤੇ ਸਾਡਾ ਵੀ ਖਰਾਬ ਕਰਦਾ ਪਰ ਹੁਣ ਉਹ ਮੇਰੀ ਮਾਂ ਨੂੰ ਗਾਲਾਂ ਲਾ ਲੇ ਮੈਂ ਵੀਡੀਓ ਚ ਨਹੀਂ ਚਲਾ ਸਕਦਾ ਜਿਹੜੀਆਂ ਲੋਕਾਂ ਮੂਰੇ ਗਾਲਾਂ ਚਲਾਉਂਦਾ ਮੈਂ ਵੀਡੀਓ ਚ ਨਹੀਂ ਚਲਾ ਸਕਦਾ ਤੁਹਾਨੂੰ ਵੀ ਸਾਰਿਆਂ ਨੂੰ ਦੇਖਦਾ ਜਦੋਂ ਮੈਂ ਜਾਂਨਾ ਵਾਂ ਦਫ਼ਤਰ ਚਾਗਰੇ ਨੂੰ ਪਤਾ ਹੁੰਦਾ ਯਾਰ ਉਹ ਨਿਆ ਕੀ ਕਹਦਾ ਕੁੱਤੇ ਜਾਨਵਰਾਂ ਦੀਆਂ ਫੋਟੋਆਂ ਲਾ ਕੇ ਸਾਡੇ ਨਾਲੋਂ ਪਾ ਰਿਹਾ ਸਿਰਫ ਇੱਕ ਬੀਜੇਪੀ ਦੇ ਇੱਕ ਬੀਜੇਪੀ ਦੇ ਐਮਪੀ ਪਿੱਛੇ ਉਹ ਜਿੱਥੇ ਜਾਂਦਾ ਫੋਨ ਕਰ ਦਿੰਦਾ ਸਾਡਾ ਕੰਮ ਨਹੀਂ ਹੁੰਦਾ ਤੇ ਮੈਂ ਪਰੇਸ਼ਾਨ ਹੂ ਕਿ ਅੱਜ ਮੈਂ ਵੀਡੀਓ ਪਾ ਰਿਆ ਇਹਨੇ ਅੱਜ ਤੱਕ ਮੈਨਾਂ ਇੰਨਾ ਕੁਝ ਕੀਤਾ ਜੇਲ੍ਹ ਭੇਜਿਆ 5-7 ਲੱਖ ਰੁਪਏ ਲਵਾਇਆ ਮੇਰੇ ਜੇਲ੍ਹ ਚ ਕੁੱਟ ਕੁੱਟ ਪੁਆਈ ਪੈਸਿਆਂ ਪਿੱਛੇ ਘਰੇ ਪੈਸੇ ਡਿਮਾਂਡ ਕਰਨ ਪਿੱਛੇ ਕਿਸੇ ਤਰੀਕੇ ਮੈਨੂੰ ਉੱਥੇ ਪੁਲਿਸ ਨੇ ਕੱਢਿਆ ਮੇਰਾ ਮੂੰਹ ਵਗੈਰਾ ਪਾੜ ਦਿੱਤਾ ਗਿਆ ਇੰਨਾ ਕੁਝ ਮੇਰੇ ਨਾਲ ਹੋਇਆ ਮੈਂ ਤਾਂ ਵੀ ਚੁੱਪ ਰਿਹਾ ਪ੍ਰਸ਼ਾਸਨ ਨੇ ਕੀ ਕੀਤਾ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਹਜੇ ਤੱਕ ਬਹੁਤ ਸਭ ਕੋ ਦੇਖ ਰਹਾ ਪਿਆ ਵਾ سوشل میڈیا ਤੇ ਵੇ ਇੱਕ ਬੰਦੇ ਗਾਲਾਂ ਕੱਢ ਰਹੇ ਨੇ ਮੇਰੀ ਮਾਂ ਨੂੰ ਵਿਧਵਾ ਔਰਤ ਨੂੰ ਇੱਕ ਗਾਲਾਂ ਕੱਢ ਰਹੇ ਨੇ ਕੀ ਕੁਝ ਕਰ ਰਹੇ ਨੇ ਮੈਂ ਬਹੁਤ ਮਜਬੂਰ ਆ ਮੈਨੂੰ ਸਮਝ ਨਹੀਂ ਆਉਂਦਾ ਮੈਂ ਕਿਹਨੂੰ ਫੋਨ ਕਰਾਂ ਕਿਹਨੂੰ ਨਾ ਕਰਾਂ ਤੇ ਨਾ ਮੈਂ ਕਿਸੇ ਨੂੰ ਹੁਣ ਫੋਨ ਕਰਨਾ ਤੇ ਨਾ ਮੈਂ ਕਿਸੇ ਦਫ਼ਤਰ ਤੇ ਜਾਣਾ ਮੇਰੇ ਪਰ ਮੇਰੇ ਘਰ ਦੇ ਮੇਰੇ ਆਲੇ ਦੁਆਲੇ ਤਾਂ ਫਿਰਦੇ ਆ ਵੀ ਇਹ ਕੁਝ ਕਰਨ ਆ ਲਵੇ ਆਲੇ ਦੁਆਲੇ ਫਿਰਦੇ ਆ ਕਦੀ ਉਹਨੂੰ ਬਿਠਾਉਂਦੇ ਆ ਮੇਰੇ ਕੋਲ ਕਦੀ ਉਹਨੂੰ ਬਿਠਾਉਂਦੇ ਕੱਲੇ ਨੂੰ ਮੈਨੂੰ ਜਾਣ ਨਹੀਂ ਦਿੰਦੇ ਹੈਗੇ ਸੋ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਇਸ ਟਾਈਮ ਸ਼ਾਇਦ ਮੈਂ ਇਸ ਤੋਂ ਬਾਅਦ ਕੋਈ ਵੀਡੀਓ ਨਾ ਪਾਵਾਂ ਜਿਵੇਂ ਮੇਰੇ ਮੇਰੇ ਤੇ ਕੰਮ ਦਾ ਇੰਨਾ ਕੋ ਬਰਡਨ ਆ ਵੀ ਬਹੁਤ ਘਰ ਮੇ ਨਾਲ ਜੁੜੇ ਹੋਏ ਨੇ 30 ਤਾਂ ਮੇਰੇ ਨਾਲ ਲੋਕ ਹੋਣੇ ਜਿਹੜੇ ਮੇਰੇ ਨਾਲ ਕੰਮ ਕਰਦੇ ਨੇ ਤੇ 100 ਮੇਰੇ ਨਾਲ ਉਹ ਪਰਿਵਾਰ ਆ ਜਿਨ੍ਹਾਂ ਦੀ ਮੈਂ ਸੇਵਾ ਕਰਦਾ ਤੇ 30 ਮੇਰੇ ਨਾਲ ਡੀਲਰ ਜੁੜੇ ਹੋਏ ਨੇ ਜਿਹੜਾ ਤੋਂ ਮੈਂ ਮਾਲ ਲੈਣਾ ਬਹੁਤ ਲੰਬੀ ਚੈਨ ਆ ਮੈਂ ਜਿੱਥੇ ਫਸਿਆ ਹੋਇਆ ਹਾਂ ਇਸ ਕਰਕੇ ਮੈਨੂੰ ਆਣਾ ਪੈਂਦਾ ਪਰ ਮੈਂ ਹੁਣ ਕੁਝ ਨਹੀਂ ਕਰਨਾ ਮੈਨੂੰ ਕੋਈ ਫੋਨ ਮੈਸੇਜ ਨਾ ਕਰੇ ਨਾ ਮੈਂ ਕਿਸੇ ਦਾ ਚੱਕਣਾ ਜੇ ਤੁਹਾਡੇ ਤੋਂ ਹੁੰਦਾ ਕੁਝ ਕਰ ਲਿਓ ਨਹੀਂ ਹੁੰਦਾ ਬਹੁਤ ਮੇਰੀ ਲੈਣਦਾਰੀ ਵੀ ਹੈ ਬਹੁਤ ਮੇਰੀ ਦੇਣਦਾਰੀ ਹੈ ਇੱਕ ਸਿਸਟਮ ਦੇ ਵਿੱਚ ਮੈਂ ਫਸਿਆ ਹੋਇਆ ਜਿਹਦੇ ਨਾਲ ਸਰਕਲ ਚੱਲੀ ਜਾਂਦਾ ਬਹੁਤ ਵਧੀਆ ਸਰਕਲ ਹੈ ਬਹੁਤ ਸੋਹਣਾ ਸਾਡਾ ਕੰਮ ਹੈ ਇੰਨੀਆਂ ਗਾਲਾਂ ਖਵਾ ਕੇ ਮਾਂ ਨੂੰ ਬੱਚਾ ਮੇਰਾ ਲੱਗ ਕਰਦਾ ਛੋਟਾ ਜਿਹਾ ਮੈਂ ਉਹਦੀ ਫੋਟੋ ਨਹੀਂ ਦੇਖਦਾ ਹੈਗਾ 9 ਮਹੀਨੇ ਦਾ ਬੱਚਾ ਜੇ ਮਾਂ ਨੂੰ ਪਿਆਰਾ ਤੇ ਮੈਨੂੰ ਨਹੀਂ ਪਿਆਰਾ ਯਾਰ ਉਹਦੀ ਤਾਂ ਬੇਅਕਲੀ ਹੈ ਮੇਰੀ ਥੋੜੀ ਬੇਅਕਲੀ ਹੈ ਮੇਰੇ ਨਾਲ ਤਾਂ ਧੱਕਾ ਹੋਇਆ ਮੇਰਾ ਤਾਂ ਪਰਿਵਾਰ ਗਿਆ ਮੇਰੇ ਪੈਸੇ ਅੱਜ ਕਿਸ ਕੰਮ ਦੇ ਨਹੀਂ ਮੇਰੀ ਗੱਡੀਆਂ ਕਾਰਾਂ ਕਿਸ ਕੰਮ ਦੀ ਮੇਰਾ ਸੋਨਾ ਪਾਇਆ ਕਿਸ ਕੰਮ ਦਾ ਥੋਡੇ ਪਰਵਾਰਾਂ ਤੇ ਕੋਈ ਗੱਲ ਆndi ਨੋਮినਲ ਗੱਲਾਂ ਨਹੀਂ ਹੈਗੀਆਂ ਮੈਂ ਅਫਸਰਾਂ ਨੂੰ ਕਹਿਣਾ ਤੁਸੀਂ ਆਪਣੇ ਦੇ ਲਾ ਕੇ ਦੇਖੋ ਜੇ ਕੋਈ ਤੁਹਾਡੀ ਮਾਂ ਭੈਣ ਨੂੰ ਗਾਲ ਕੱਢੇ ਜੇ ਕੋਈ ਤੁਹਾਡਾ ਬੱਚਾ ਲੱਗ ਕਰ ਦੇ ਬਈ ਜੇ ਕੋਈ ਤੁਹਾਡੇ ਕੋ ਇੰਨਾ ਕੁਝ ਹੁੰਦੇ ਉਹਦੇ باوجود ਵੀ ਤੁਸੀਂ ਆਪਣੇ ਆਪ ਨੂੰ ਕੱਲਾ ਪਾਵਰਲੈਸ ਮਹਿਸੂਸ ਕਰੋ ਪਤਾ ਨਹੀਂ ਕਿਹਦੇ ਨਾਲ ਮੇਰੇ ਲਿੰਕ ਨੇ ਮੈਂ ਹੁਣ ਧਰਨਾ ਲਵਾਵਾ ਮੈਂ ਇੱਥੇ ਕੀ ਕਰਾਂ ਮੈਂ ਨਹੀਂ ਲੋਕਾਂ ਨੂੰ ਪਰੇਸ਼ਾਨ ਕਰ ਸਕਦਾ ਕੁਝ ਨਹੀਂ ਕਰ ਸਕਦਾ ਕਦੀ ਸਾਡੀ ਪ੍ਰਾਪਰਟੀ ਤੇ ਆ ਕੇ ਉਹ ਧਰਨਾ ਦਿੰਦੇ ਨੇ ਅਸੀਂ ਅੱਗੇ ਲਿਆਂਵਾਂਗੇ ਅਸੀਂ ਅਸੀਂ ਕਬਜ਼ਾ ਦਿਵਾਵਾਂਗੇ ਕਿਸੇ ਦੇ ਪਿਓ ਦੀ ਥੋੜੀ ਆਹੋ ਉਹ ਮੇਰੀ ਪ੍ਰਾਪਰਟੀ ਆ ਉਹ ਤੇ ਕਿਵੇਂ ਤੁਸੀਂ ਕਬਜ਼ਾ ਕਰ ਲਓਗੇ ਤੁਹਾਡੇ ਕੋਲ ਇੱਕਾ ਕਾਗਜ਼ ਵੀ ਨਹੀਂ ਹੈਗਾ ਸਾਰਾ ਕੁਝ ਮੇਰੇ ਨਾਮ ਤੇ ਆ ਬੱਚਾ ਵੀ ਗਿਆ ਜਨਾਨੀ ਵੀ ਗਈ ਮਾਂ ਦੀ ਇੱਜ਼ਤ ਵੀ ਗਈ ਸਾਡੀ ਇੱਜ਼ਤ ਵੀ ਗਈ ਸਿਰਫ ਇੱਕ ਬੰਦੇ ਕਰਕੇ ਪ੍ਰਿੰਕਲ ਕਰਕੇ ਜੇ ਤੁਹਾਡੇ ਕੋਲ ਉਹਦੀਆਂ ਵੀਡੀਓ ਨਹੀਂ ਬੰਦ ਕਰਾਇਆ ਜਾਂਦੇ ਮੇਰੇ ਕੋਲ ਸਾਫ਼ ਸੁਥਰੀ ਪੰਜਾਬੀ ਦੇ ਵਿੱਚ ਇੱਕ ਗੱਲ ਹੈ ਅੱਜ 6 ਤਰੀਕ ਹੈ ਮੈਂ 5 ਦਿਨ ਦੇਖਣਾ ਅਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮਨ ਕੇ ਇਹ ਗੱਲ ਕਹਿਣਾ ਵੀ ਮੈਂ ਕੁਝ ਨਾ ਕੁਝ ਕਰ ਲਾਂਗਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਮੈਂ ਤਾਂ ਹੋਰ ਦਵਾਈਆਂ ਨਹੀਂ ਖਾਧੀਆਂ ਜਾਂਦੀਆਂ ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌਂਦਾ ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌ ਰਿਹਾ ਇਸ ਟਾਈਮ ਮੈਨੂੰ ਨਹੀਂ ਸੌਦਾ ਨਾਂ ਮੈਨੂੰ ਨੀਂਦ ਆਂਦੀ ਪਈ ਐ ਅੱਜ 6 ਤਰੀਕ ਹੈਗੀ ਐ 11 ਤਰੀਕ ਤੱਕ ਮੈਂ ਦੇਖਣਾ ਜੇ ਤੁਹਾਡੇ ਕੋਲ ਕੁਝ ਹੋਇਆ ਤਾਂ ਠੀਕ ਐ ਜੇ ਨਹੀਂ ਹੋਇਆ ਬਸ ਮੈਂ ਹੋਰ ਬੇਇਜ਼ਤੀ ਨਹੀਂ ਕਰਵਾ ਸਕਦਾ ਮੈਂ ਹੋਰ ਨਹੀਂ ਕਰਵਾ ਸਕਦਾ ਮੈਂ 11 ਤਰੀਕ ਤੱਕ ਦੇਖਣਾ ਜੇ ਤਾਂ ਪ੍ਰਸ਼ਾਸਨ ਤੋਂ ਕੁਝ ਹੁੰਦਾ ਠੀਕ ਆ ਉਸ ਬੰਦੇ ਦਾ ਨਹੀਂ ਹੁੰਦਾ ਤਾਂ ਮੈਂ ਸਮਝ ਜੂਗਾ ਬਸ ਠੀਕ ਬਹੁਤ ਜਾਣਿਆਂ ਦੇ ਫੋਨ ਆ ਰਹੇ ਸਾਨੂੰ ਅਗਲਗ ਨੰਬਰਾਂ ਤੋਂ ਜੇਲ੍ਹਾਂ ਜੋ ਕਿੱਥੋਂ ਕਿੱਥੋਂ ਆ ਰਹੇ ਆ ਗਰੁੱਪ ਉਹ ਗਰੁੱਪ ਇਹ ਤਾਂ ਚਾਹੁੰਦਾ ਆ ਵੀ ਮੈਨੂੰ ਕੋਈ ਮਾਰੇ ਤੇ ਮੈਂ ਇਹਦੇ ਗੱਲ ਪਾਵਾਂ ਮੈਂ ਉਹਦਾ ਦਾ ਬੰਦਾ ਹੈ ਨਹੀਂ ਮੈਂ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਪਰ ਇਹ ਪ੍ਰਸ਼ਾਸਨ ਦੇ ਹੱਥਾਂ ਭਗਵੰਤ ਮਾਨ ਦੇ ਭਗਵੰਤ ਮਾਨ ਦੇ ਹੱਥਾਂ ਸਾਡੇ ਐਸਐਸਪੀ ਸਾਹਿਬ ਦੇ ਹੱਥ ਆ ਜੀ ਕੁਝ ਕਰਨਾ ਨਹੀਂ ਕਰਨਾ ਤੁਸੀਂ ਦੇਖ ਲਿਓ ਆਪਣੇ ਤੇ ਇੱਕ ਵਾਰੀ ਲਾ ਕੇ ਦੇਖਿਓ ਕੋਈ ਤੁਹਾਨੂੰ ਸਾਲਾ ਵੀ ਕਵੇ ਮੇਰੇ ਤੋਂ ਹੋਰ ਗੇੜੇ ਨਹੀਂ ਵੱਜਦੇ ਮੈਂ ਕਿਸ ਦੀ ਮਿਹਨਤ ਨਹੀਂ ਕਰਨੀ ਮੈਂ ਕਿਹਾ ਫੋਨ ਨਹੀਂ ਚੁੱਕਣਾ ਆ 6 ਤਰੀਕ ਆ 11 ਤਰੀਕ ਤੱਕ ਥੋੜੇ ਕੋ ਟਾਈਮ ਦਿੱਤਾ ਜੇ ਤੁਹਾਡੇ ਤੋਂ ਕੋਈ ਦਾ ਕੁਝ ਹੁੰਦਾ ਤਾਂ ਕਰ ਦਿਓ ਨਹੀਂ ਹੁੰਦਾ ਤਾਂ ਬਹੁਤ ਧੰਨਵਾਦ ਐਨਾ ਕੁਝ ਕੀਤਾ ਗਿਆ ਬਰਥ ਸਾਰਾ ਕੁਝ ਕੰਮ ਸਾਰਾ ਕੁਝ ਨਾਂ ਲੈ ਕੇ ਮਰੂੰਗਾ ਬਸ ਸਾਰਾ ਕੁਝ ਨਾਂ ਲੈ ਕੇ ਕਿਸੇ ਜੋਗਾ ਕੁਝ ਨਹੀਂ ਛੱਡਣਾ ਮੈਂ ਕਿਤੇ ਤੁਸੀਂ ਇਹ ਬਾਤ ਨਹੀਂ ਮੈਨੂੰ ਕੁਝ ਨਹੀਂ ਕਰਦਾ ਸਾਰਾ ਕੁਝ ਨਾਲ ਲੈ ਕੇ ਜਾਵਾਂਗਾ ਜਿੱਥੇ ਵੀ ਜਾਵਾਂਗਾ ਬਸ ਮੈਂ ਪੰਜਾਬੀ ਦੀ ਦਾਸ ਤਾ ਮੇਰਾ ਟਰੈਕ ਰਿਕਾਰਡ ਕਢਾ ਲਿਓ ਮੇਰੇ ਏਰੀਆ ਚ ਪੁੱਛ ਲਿਓ ਸਾਰਾ ਪਰਿਵਾਰ ਜਿੱਥੋਂ ਮਰਜ਼ੀ ਮੇਰੇ ਬਾਰੇ ਪੁੱਛ ਲਿਓ ਜਿਹਨੂੰ ਨਹੀਂ ਪਤਾ ਬਸ ਮੈਨੂੰ ਹੋਰ ਬੇਇੱਜ਼ਤੀ ਨਹੀਂ ਬਰਦਾਸ਼ਤ ਹਣੀ ਜੇ ਤੁਹਾਡੇ ਤੋਂ ਕੁਝ ਹੁੰਦਾ ਕਰ ਲਿਓ 11 ਤਰੀਕ ਤੱਕ ਤੁਹਾਨੂੰ ਲਾਸਟ ਬਸ ਧੰਨਵਾਦ